ਸਕ੍ਰਿਤ ਤੇ ਵੇਦ ਸ਼ਾਸਤਰ ਸਮ੍ਰਿਤੀਆਂ ਦੇ ਪੜਤਾਲ ਨੇ ਲਾਂ ਨੂੰ ਕਿਹਾ ਦੂਜੇ ਪਾਸੇ ਕਾਜ਼ੀਆਂ ਨੇ ਅਰਬੀ ਭਾਸ਼ਾ ਦੇ ਵਿੱਚ ਸਤਕਾਰਯੋਗ ਕੁਰਾਨ ਸ਼ਰੀਫ ਜੀ ਦੇ ਦਰਸ਼ਨ ਲੈਣ ਨੂੰ ਉਹਨਾਂ ਨੇ ਹਦਾਇਤ ਕੀਤੀ ਤਾਂ ਸ਼ੇਖ ਬਾਬਾ ਫਰੀਦ ਜੀ ਨੇ ਇਸ ਧਰਤੀ ਦੇ ਉੱਤੇ ਸਧਾਰਨ ਇਲਾਕੇ ਦੀ ਬੋਲੀ ਪੰਜਾਬੀ ਦੇ ਵਿੱਚ ਮਨੁੱਖਤਾ ਨਾਲ ਸਿੱਧਾ ਇੱਕੋ ਰੱਬ ਨਾਲ ਜੋੜਦਾ ਪਰਤਾਨੇ ਜਾਤ ਪਾਤ ਦੀਆਂ ਜ਼ੰਜੀਰਾਂ ਤੋੜੀਆਂ ਭਗਤ ਕਬੀਰ ਜੀ ਨੇ ਖਾਲਸੇ ਦਾ ਹੁਕਮ ਕੀਤਾ ਭਗਤ ਰਵੀਦਾਸ ਮਹਾਰਾਜ ਨੇ ਇਹ ਜਾਤ ਪਾਤ ਦੀਆਂ ਜ਼ੰਜੀਰਾਂ ਭੰਦੇ ਹੋਏ ਸਾਨੂੰ ਬੇਗੰਪੁਰੇ ਦਾ ਹੁਕਮ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਨਾਨਕ ਸਾਹਿਬ ਪਾਤਸ਼ਾਹ ਨੇ ਛੋਟੀ ਉਮਰ ਤੇ ਜਾਤ ਪੀ ਸੋਧਣੀ ਕਰਦੇ ਕਿ ਮਨੁੱਖ ਦਾ ਕੋਈ ਨਾ ਉੱਚੀ ਮੋਰੀਏ ਇੱਥੇ ਦੇ ਲੋਕ ਨੂੰ ਪੰਡਤੋ ਮਾਤਾ ਜੀ ਸਪਸ਼ਟ ਕਹਿਤਾ ਕਿ ਜਿਵੇਂ ਮੈਂ ਨਹੀਂ ਪੜਨਾ ਹੈਗਾ ਜਿਸ ਜਿਵੇਂ ਵੀ ਰੱਖਿਆ ਅੱਜ ਜਿਹੜੇ ਨੋਵੇਂ ਪਾਛਾ ਦੀ ਅਸੀਂ ਗੱਲ ਕਰਨ ਆਏ ਆ ਉਹਨੂੰ ਜਾਤ ਪਾਤ ਦੇ ਹਰ ਤਰ੍ਹਾਂ ਮਨਾ ਕਰਤਾ ਜਿਹੜੀ ਸੰਗਤ ਉਹਨਾਂ ਨੇ ਤੋੜੀ ਨਾਮ ਸਿਮਰਨ ਨਾਲ ਜੋੜੀ ਸੰਤੀ ਰੂਪ ਦੇ ਵਿੱਚ ਰੱਬ ਦਾ ਅਹਿਸਾਸ ਕਰਨ ਵਾਸਤੇ ਉਹਨਾਂ ਨੇ ਸਾਨੂੰ ਨਾਮ ਸਿਮਰਨ ਬਖਸ਼ਿਆ ਸਾਰੇ ਉਹਨਾਂ ਨੇ ਸ਼ਲੋਕ ਇਕੱਠੇ ਕੀਤੇ ਭਗਤਾਂ ਦੇ ਸ਼ਲੋਕ ਇਕੱਠੇ ਕੀਤੇ ਤੇ ਨਾਮ ਸਿਮਰਨ ਤੋਂ ਬਾਅਦ ਪੰਗਤ ਤੇ ਲੰਗਰ ਸਾਨੂੰ ਸੰਸਥਾ ਬਖਸ਼ੀ ਉਦアシਆ ਕਰਕੇ ਸਾਰੇ ਜਹਾਂ ਦੇ ਵਿੱਚ ਨਿਦਾਰ ਹੋ ਕੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰਕੇ ਗੁਰਸਿੱਖੀ ਤੋੜੀ ਮੌਕੇ ਤੇ ਜਦ ਗੁਰਗੱਦੀ ਬਖਸ਼ੀ ਤਾਂ ਆਪਣੇ ਸੁਪੁੱਤਰ ਨੂੰ ਨਹੀਂ ਦਿੱਤੀ ਭਾਈ ਲਹਿਣਾ ਜੀ ਨੂੰ ਉਹਨਾਂ ਨੇ ਗੁਰੰਗਤ ਸਾਨੂੰ ਬਖਸ਼ੇ ਜਿਨ੍ਹਾਂ ਨੇ ਉਹ ਲੰਡੀ ਦੀ ਲਿਖੀ ਵਿੱਚ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਸੀ ਉਹ ਪੌਥੀਆਂ ਸੀ ਉਹ ਸਾਰੀ ਸਾਨੂੰ ਗੁਰਮੁਖੀ ਦੀ ਲੇਖ ਦੇ ਵਿੱਚ ਵਿਵੇਕ ਦਾਮ ਦਾ ਜਿਹੜਾ ਅਸੀਂ ਅਰਦਾਸ ਕਰਦੇ ਆ ਪੜੀ ਲਿਖੀ ਕੌਮ ਆਪਣੀ ਬੋਲੀ ਆਪਣੇ ਲਿਪੀ ਦੇ ਨਾਲ ਇੱਕ ਗੁਰੂ ਦੇ ਨਾਲ ਜੋੜਿਆ ਜਿਹੜਾ ਸਿੱਧਾ ਕਹਿੰਦੇ ਸੀ ਕਿ ਰੱਬ ਨਾਲ ਜੁੜੋ ਮਾਤਾ ਖੀਵੀ ਜੀ ਦੇ ਲੰਗਰ ਤੇ ਜਵੇਂ ਅੱਜ ਕੋਈ ਜਾਤ ਪਾਤ ਨਹੀਂ ਸੀ ਕੋਈ ਉੱਚ ਨੀਚ ਨਹੀਂ ਸੀ ਇਕੋ ਬਾਟੇ ਤੇ ਤੁਹਾਨੂੰ ਮੁਨਫਤਾਂ ਨੂੰ ਇੱਕ ਖੜਾ ਕੀਤਾ ਆਜ਼ਾਦ ਕੀਤਾ ਤੁਹਾਡੀ ਵੰਡਾ ਤੋਂ ਤੇ ਸਾਧ ਸੰਗਤ ਜੀ ਗੁਰੂ ਅਮਰਦਾਸ ਮਹਾਰਾਜ ਨੇ ਗੋਨਦਾਲ ਸਾਹਿਬ ਦੀ ਬੋਈ ਦਾ ਇਸ਼ਨਾਨ ਕਰਨ ਨੂੰ ਕਿਹਾ ਉਹਦੇ ਵਿੱਚ ਨਰ ਨਾਰੀ ਜਾਤ ਪਾਤ ਕਿੱਥੇ ਗਿਆ ਇੱਕੋ ਪਾਣੀ 'ਚ ਇਸ਼ਨਾਨ ਕੀਤਾ ਫਰਕ ਕੀ ਰਹਿ ਗਿਆ ਤੇ ਇੱਥੇ ਤਾਂ ਖੂਬ ਹੀ ਵੰਡੇ ਹੋਏ ਸੀਗੇ ਕੋਈ ਊਚ ਜਾਤੀ ਦਾ ਕੋਈ ਨੀਚ ਜਾਤੀ ਦਾ ਤੇ ਸਾਧ ਸੰਗਤ ਜੀ ਭਾਈ ਮੰਝੀਆਂ ਜਿਹੜੀਆਂ ਥੋਡੀਆਂ ਖੜੀਆਂ ਕਰਤੀਆਂ ਬੀਬੀਆਂ ਨੂੰ ਉਹਨਾਂ ਤੇ ਬਰਾਜਮਾਨ ਕੀਤਾ ਪੀੜ੍ਹੀਆਂ ਵੀ ਉਹਨਾਂ ਨੇ ਸਾਬਤ ਕੀਤੀਆਂ ਗੁਰਸਿੱਖੀ ਦਾ ਫਲਾਹ ਹੋਗਾ ਕਰਤਾ ਕਿ ਜਦ ਮਹਾਰਾਜ ਰਾਮਦਾਸ ਸਾਹਿਬ ਨੇ ਗੁਰੂ ਕੀ ਨਗਰੀ ਬਸਾਈ ਸਾਨੂੰ ਸਰੋਵਰ ਬਖਸ਼ੇ ਤਾਂ ਲਹੌਰ ਦਾ ਦਰਬਾਰ ਵੀ ਕਹਿੰਦਾ ਯਾਰ ਇਹ ਕੋਹੋ ਜੀ ਕੌਮ ਆ ਅੱਖ ਨਾਲ ਅੱਖ ਮਲਾ ਕੇ ਸਾਡੇ ਨਾਲ ਗੱਲ ਕਰਦੀ ਐ ਨੀਵੀਂ ਨੀ ਪਾਉਂਦੀ ਇਹ ਸਭ ਕੀ ਆ ਆਪਣੇ ਆਪ ਨੂੰ ਤੇ ਸਾਧ ਸੰਗਤ ਜੀ ਉਸ ਸਮੇਂ ਦੇ ਤਖਬੇ ਭੈਣੇ ਉਸ ਸਮੇਂ ਦੇ ਲਾਹੌਰ ਦੇ ਭੈਣੇ ਪੰਚਮ ਪਿਤਾ ਦੀ ਸ਼ਹਾਦਤ ਇਸ ਕਰਕੇ ਕੀਤੀ ਕਿਉਂਕਿ ਤੁਸੀਂ ਗੁਰੂ ਕੇ ਸਿੱਖ ਆਜ਼ਾਦ ਅੱਖ ਨਾਲ ਅੱਖ ਮਿਲਾਨ ਜੋਗੇ ਹੋਗੇ ਸੀਗੇ ਇਹ ਬੁਰੀਾਈ ਸੀ ਸਾਡੇ ਗੁਰੂਆਂ ਦੀ ਸਾਥ ਸੰਗਤ ਜੀ ਮੌਕੇ ਜਿਵੇਂ ਪਾਤਸ਼ਾਹ ਨੇ ਤੁਹਾਨੂੰ ਕਿਹਾ ਕਿ ਤੁਸੀਂ ਐ ਨਹੀਂ ਬਸ ਸਕਦੇ ਜਿਵੇਂ ਕੋਈ ਬੱਕਰੀ ਭੇਡ ਆਪਣੇ ਕਸਾਈ ਕੋਲੇ ਜਾ ਕੇ ਸੀਸ ਲਾਵੇ ਉਹਨਾਂ ਨੂੰ ਸਸਤਰ ਧਾਰੀ ਬਣਾ ਕੇ ਉਹਨਾਂ ਦੇ ਸਵਾਰ ਕਰਕੇ ਆਪ ਉਹਨਾਂ ਨੇ ਜਿਹੜਾ ਗੁਰਸਿੱਖੀ ਨੂੰ ਪਹਿਰਾਵਾ ਮੀਰੀ ਪੀਰੀ ਦਾ ਦਿੱਤਾ ਉਹਦੇ ਵਿੱਚ ਹਰਬਿੰਦਪੁਰ ਸਾਹਿਬ ਤੋਂ ਪਹਿਲਾਂ ਜਿਹੜੀਆਂ ਭਰਮੋਤ ਜੰਗਾ ਆਉਂਦੀਆਂ ਨੇ ਲੜੀਆਂ ਦਿੱਲੀ ਦੇ ਕੰਨ ਵੀ ਖੁੱਲ ਗਏ ਔਰੰਗਜ਼ੇਬ ਨੇ ਖੁਦ ਗੁਰੂ ਸਾਹਿਬ ਨੂੰ ਗਵਾਲੀਅਰ ਦੀ ਜੋੜ ਦੇ ਵਿੱਚ ਅੰਦਰ ਕਰਾਇਆ ਜਿੱਥੋਂ ਰਿਹਾ ਹੁੰਦੇ ਉਹਨਾਂ ਨੇ ਨਾਲ ਆਪਣੇ 52 ਹਿੰਦੂਆਂ ਦੇ ਵੀ ਕੱਢ ਲਏ ਆਜ਼ਾਦੀ ਉਹਨਾਂ ਦੇ ਦਿਲ ਤੇ ਵਸਦੀ ਸੀ ਜੇ ਗ੍ਰਿਫਤਾਰੀ ਵੀ ਛੱਡੀ ਤਾਂ ਨਾਲ ਆਪਦੇ ਹਿੰਦੂ ਰਾਜੇ ਆਜ਼ਾਦ ਕਰਕੇ ਗਏ ਸਾਥ ਸੰਗਤ ਜੀਏ ਗੁਰਸਿੱਖੀ ਫੇਰ ਜਦ ਆਕੇ ਹਰਗੋਬਿੰਦਪੁਰ ਸਾਹਿਬ ਬਸੀ ਉਥੇ ਮਹਾਰਾਜ ਦੇ ਨਾਲ ਫੇਰ ਮੁਸਲਮਾਨ ਟੱਕਰ ਲੈ ਮਗਲ ਹਕੂਮਤ ਟੱਕਰ ਲੈ ਜਾ ਕੇ ਕਰਤਾਰਪੁਰ ਸਾਹਿਬ ਜਾ ਕੇ ਬਸੇ ਉਥੇ ਉਹਨਾਂ ਦੇ ਹੌਨ ਹਲ ਸਪੁੱਤ ਜਿਨ੍ਹਾਂ ਨੂੰ ਆਪਾਂ ਅੱਜ ਯਾਦ ਕਰਦੇ ਆਂ ਬਾਬਾ ਤੇਗਮਾਰ ਧਿਆਨਵਾਲ ਨੇ ਜੋ ਜੰਗਾਂ ਲੜੀਆਂ ਆਪਣੇ ਪედა ਤੋਂ ਤੇਗ ਬਹਾਦਰ ਦਾ ਖਿਤਾਬ ਕਮਾਇਆ ਫੇਰ ਗੁਰਗਤੀ ਕੀਰਤਪੁਰ ਸਾਹਿਬ ਗਈ ਤੇ ਬਾਬਾ ਤਿਆਗਵਾਲ ਜੋ ਬਾਬਾ ਤੇਗ ਬਹਾਦਰ ਬਣ ਗਏ ਸੀ ਆਪਣੇ ਪਰਿਵਾਰ ਸਮੇਤ 50 ਸਾਲ ਜਾ ਕੇ ਬਸੇ ਔਰ ਉੱਥੇ ਪਰਿਵਾਰ ਨੂੰ ਵਸਾ ਕੇ ਆਪ ਉਦਾਸੀਆਂ ਚ ਐਸਾਮ ਬੰਲਾ ਦੇ ਡਾਕਾ ਹੋ ਕੇ ਮਰ ਕੇ ਇਧਰ ਆ ਬਾਬੇ ਬਖਾਲੇ ਦੀ ਧਰਤੀ ਦੇ ਉੱਤੇ ਬਸੇ ਗੁਰਗਤੀ ਬਾਬਾ ਰਾਮਰਾਏ ਸਾਹਿਬ ਨੂੰ ਜਾਣੀ ਸੀ ਪਰ ਉਹ ਜਾ ਕੇ ਦਿੱਲੀ ਦੇ ਸਾਹਮਣੇ ਤਿਰਕ ਗਏ ਜਿੱਥੇ ਮਿੱਟੀ ਮੁਸਲਮਾਨ ਦੀ ਆਖਣੀ ਸੀ ਉਥੇ ਮਿੱਟੀ ਬੇਈਮਾਨ ਦੀ ਕਹਿਦੀ ਪਿੱਛੇ ਮੈਂ ਬਾਦਸ਼ਾਹ ਨੇ ਉਹਨਾਂ ਨੂੰ ਫੇਰ ਗੁਰਗੱਦੀ ਨਹੀਂ ਦਿੱਤੀ ਉਥੇ ਗੁਰੂ ਹਰਰਾਏ ਸਾਹਿਬ ਸਥਾਪਿਤ ਹੋਏ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਫੇਰ ਦਿੱਲੀ ਨੇ ਸੱਦ ਲਿਆ ਤੇ ਉਥੇ ਸੇਵਾ ਕਰਕੇ ਮਰੀ ਜਾਂਦੀ ਗੁਰੂ ਸਾਹਿਬ ਜੋਤੀ ਜੋਤ ਹੁੰਦੇ ਬਾਬਾ ਬਕਾਲਾ ਦਾ ਇਸ਼ਾਰਾ ਕਰਕੇ ਮੱਖਣਸ਼ਾ ਲਵਾਏ ਨੇ ਉਥੇ ਨਵੇਂ ਪਾਚੇ ਨੂੰ ਉਥੇ ਗੁਰੂ ਨਾਨਕ ਦੇਵ ਜੀ ਦਾ ਬਚਨ ਕੀਤਾ ਗੁਰੂ ਸਾਹਿਬ ਉੱਠ ਕੇ ਨਾਲ ਦੀ ਨਾਲ ਹੀ ਸਾਰੇ ਪੰਜਾਬ ਮਾਲਵੇ ਤੇ ਸਾਰੇ ਕਦੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਹੇ ਸਾਤ ਸੰਗਤ ਜੀ ਅਨੰਦਪੁਰ ਦੀ ਧਰਤੀ ਤੇ ਜਿੱਥੇ ਪੰਡਤ ਆਏ ਕਸ਼ਮੀਰ ਤੋਂ ਉੱਥੇ ਉਹਨਾਂ ਨੂੰ ਹੋਰ ਕੋਈ ਨਾ ਵਿਖਿਆ ਕਿ ਅੱਖ ਨਾਲ ਅੱਖ ਮਗਾਣ ਵਾਲੀ ਸਿੱਖੀ ਉਹਨਾਂ ਦਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਰੱਖਾ ਕਰੋ ਤੇ ਉੱਥੇ ਬੈਠੇ ਬਾਬਾ ਗੋਵਿੰਦ ਰਾਏ ਕਹਿੰਦੇ ਕਿ ਮਹਾਰਾਜ ਇਹਨਾਂ ਦਾ ਕੁਝ ਕਰਨਾ ਪੜਨਾ ਹੈ ਤੇ ਗੁਰੂ ਸਾਹਿਬ ਕਹਿੰਦੇ ਕਿ ਬਹੁਤ ਵੱਡੀ ਕੁਰਬਾਨੀ ਦੇਣੀ ਪੈਣੀ ਹੈ ਤੇ ਬਾਬਾ ਗੋਵਿੰਦ ਰਾਏ ਕਹਿੰਦੇ ਫਿਰ ਤੁਹਾਡੇ ਤੋਂ ਵੱਡਾ ਕੌਣ ਹੈ ਤੇ ਜਿਹੜਾ ਵੀੜਾ ਚੱਕਿਆ ਗੁਰੂ ਸਾਹਿਬ ਨੇ ਸਾਰੇ ਕਿਤੇ ਜਾ ਕੇ ਪ੍ਰਕਾਰ ਕੀਤਾ ਤੇ ਅਖੀਰ ਤੇ ਜਾ ਕੇ ਲਾਲ ਕਰੇ ਤੇ ਔਰੰਗਜ਼ੇਬ ਦੇ ਜਲਾਦਾ ਕਾਦੀਆਂ ਨੇ ਉਹਨਾਂ ਨੂੰ ਹੁਦਾਇਤ ਕੀਤੀ ਕਿ ਤਰਮ ਤਬਦੀਲ ਕੀ ਕਰੋ ਤੇ ਗੁਰੂ ਸਾਹਿਬ ਨੇ ਮਨਾ ਕਰਤਾ ਭਾਈ ਸਤੀਦਾਸ ਮਤੀਦਾਸ ਭਾਈ ਦਿਆਲਾ ਜੀ ਨਾਮ ਸੀਗੇ ਤੇ ਸਾਧ ਸੰਗਤ ਜੀ ਕਹਿੰਦੇ ਚਮਤਕਾਰ ਕਰਕੇ ਦਿਖਾਓ ਕਹਿੰਦੇ ਇਹ ਨਹੀਂ ਸਾਡੇ ਰੀਤ ਰਿਵਾਜ ਚ ਹੈਗਾ ਸਾਧ ਸੰਗਤ ਜੀ ਫੇਰ ਮੋਤੀ ਸਜਾ ਕਰੋਨੀ ਦਿੱਤੀ ਤਿੰਨਾਂ ਭਾਈਆਂ ਨੂੰ ਇੱਕ ਨੂੰ ਰੂਹ ਚ ਲਪੇਟ ਕੇ ਪਾਣੀ ਚ ਬਾਅ ਕੇ ਸੀਸ ਛੀਰ ਕੇ ਉਹਨਾਂ ਦੀ ਇੱਕੋ ਮੰਗ ਰਹੀ ਕਿ ਗੁਰੂ ਸਾਹਿਬ ਵਾਲ ਸਾਡਾ ਸੀਸ ਫਿਰ ਰਹੇ ਤੇ ਮੁੜ ਕੇ ਉਹ ਸੀਸ ਇਹ ਮਗਲ ਹਕੂਮਤ ਨੇ ਤਾਂ ਵੜਿਆ ਕਿਉਂਕਿ ਅੱਖ ਨਾਲ ਅੱਖ ਮਲਾਣ ਦੀ ਜੁਰਤ ਸਾਡੇ ਗੁਰਸਿੱਖੀ ਦੇ ਵਿੱਚ ਗੁਰੂਆਂ ਨੇ ਉਹ ਨਵੇਂ ਪਾਛ ਨੇ ਸੀਸ ਗਵਾਕੇ ਵੀ ਪੜੀ ਰੱਖੀ ਤੇ ਸਾਥ ਸੰਗਤ ਜੀ ਬਾਬਾ ਜੀਵਨ ਸਿੰਘ ਜੀ ਨੇ ਉਹ ਸੀਸ ਲੈ ਕੇ ਜਿੱਥੇ ਲੱਖੀਸ਼ਾ ਪੰਜਾਵੇ ਸਾਹਿਬ ਨੇ ਆਪਣਾ ਘਰ ਖੂਕੇ ਆ ਜਿਹੜਾ ਪਾਰਲੀਮੈਂਟ ਬਣਿਆ ਜਿਹੜੇ ਉੱਥੇ ਧਰਤੀਆਂ ਰਈ ਸੀ ਨਾ 12 ਖੰਭਾ ਸਾਰੇ ਲੱਖੀਸ਼ਾ ਬੰਜਾਰੇ ਦੇ ਉਹਨਾਂ ਦੇ ਸਾਰੀ ਜਾਇਦਾਦਾਂ ਜਿਹੜੀ ਅਸੀਂ ਭੁੱਲੀ ਬੈਠੇ ਆ ਇਹ ਰਾਜ ਨੂੰ ਨਹੀਂ ਬੈਠੇ ਵਾਪਸ ਲੈਣੀ ਆ ਕਿਸੇ ਦਿਨ ਲੱਖੀਸ਼ਾ ਪੰਜਾਰਾ ਜਿਹੜਾ ਆਪਣਾ ਸਾਕ ਉਸਤਿਆਕੇ ਉਹ ਮਰਦਾ ਹਰਾਮ ਹੋ ਗਿਆ ਸੁਣ ਕੇ ਕਿ ਭਾਈ ਮਨੀ ਸਿੰਘ ਵੀ ਉਹਨਾਂ ਦੇ ਲੜਕੀ ਮਾਤਾ ਸੀਤੋ ਜੀ ਨੂੰ ਵਿਆਹ ਸੀ ਦੇਖੋ ਕਿ ਹਜੇ ਪਰਵਾਰ ਗੁਰੂ ਸਾਹਿਬ ਨਾਲ ਜੁੜੇ 10000 ਕਰੋੜ ਦੀ ਜਾਇਦਾਦ ਆਲੇ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਲਾਗੇ ਸਾਰਾ ਕੁਝ ਰੱਖਤਾ ਸਾਤ ਸੰਗਤ ਜੀ ਉਹ ਦਸਮ ਪਿਤਾ ਜਿੰਨੂੰ ਅੱਜ ਇਸ ਧਰਤੀ ਤੇ ਅਸੀਂ ਨਾਮੇ ਪਿੱਛਾਂ ਨੂੰ ਯਾਦ ਕਰਦੇ ਆਪਣੇ ਪਿਤਾ ਦਾ ਸੀਸ ਸਿੰਗਾਰ ਕਰਕੇ ਉਹਨਾਂ ਨੇ ਉਹੀ ਧਰਮ ਯੋਧਾ ਆਪਣੇ ਫੇਰ ਤੋਰੇ ਜਿੱਥੇ ਪਹਾੜੀ ਰਾਜਿਆਂ ਦਾ ਹਮਕਾਰ ਸੀ ਉਹ ਭੰਨਿਆ ਪਰ ਜਦ ਪਹਾੜੀ ਰਾਜੇ ਨੀਵੇਂ ਹੋ ਕੇ ਆ ਕੇ ਕਹਿੰਦੇ ਗੁਰੂ ਸਾਹਿਬ ਸਾਡੇ ਨਾਲ ਜੰਮੂ ਕਸ਼ਮੀਰ ਦਾ ਸੁਪੇਦਾਰ ਜਬਰ ਕਰਦਾ ਹੈ ਤੇ ਸਾਡੀ ਰੱਖਿਆ ਕਰੋ ਨਾਲ ਤੁਰ ਕੇ ਉਹ ਜੰਗਾ ਧਾਰੀ ਰਾਜਿਆਂ ਦੇ ਪੱਖ 'ਚ ਵੀ ਲੜ ਕੇ ਆਏ ਆ ਜਿਵੇਂ ਬਲਾਸਪੁਰੀਆਂ ਉਹਨਾਂ ਦਾ ਸੀਗਾ ਰਾਜਾ ਹੋਰ ਸਾਰਿਆਂ ਦੇ ਪੱਖ 'ਚ ਲੜ ਕੇ ਆਏ ਮੁਰ ਕੇ ਪ੍ਰਭਾਵਿਤ ਉੱਚ ਜਾਤੀ ਦੇ ਰਾਜਪੂਤ ਕਹਿੰਦੇ ਗੁਰੂ ਸਾਹਿਬ ਅਸੀਂ ਤੁਹਾਡੇ ਨਾਲ ਜੁੜਦੇ ਆ ਤੇ ਗੁਰੂ ਸਾਹਿਬ ਕਹਿੰਦੇ ਜੀ ਆਇਆਂ ਸਦਕੇ ਨੂੰ ਆਓ ਬੈਠੋ ਸਾਡੇ ਲੰਗਰ 'ਚ ਪ੍ਰਸ਼ਾਦੇ ਛਕੋ ਕਹਿੰਦੇ ਇਹਨਾਂ ਨਾਲ ਨਾ ਇੰਨਾ ਨਾਂ ਨਹੀਂ ਅਸੀਂ ਤਾਂ ਉੱਚ ਜਾਤ ਕੇ ਰਾਜਿਆਂ ਤੇ ਗੁਰੂ ਸਾਹਿਬ ਕਹਿੰਦੇ ਸਤਿ ਸ੍ਰੀ ਅਕਾਲ ਇਹ ਨਹੀਂ ਨਿਯਮ ਪੰਕਰਨਾ ਹੈਗਾ ਉਹੀ ਰਾਜਿਆਂ ਨੇ ਜਾ ਕੇ ਸੂਬੇ ਸਰੰਗਰਾਂਡਾ ਜਾ ਕੇ ਗਿਠਮੈਂਟ ਕੀਤੀ ਕੁਰਾਨ ਸ਼ਰੀਫ ਦੇ ਉੱਤੇ ਸਹਾ ਚੱਕੇ ਅਰੰਗ ਅਰੰਗਜ਼ੇਬ ਤੇ ਉਹਦੇ ਜਰਨੈਲਾਂ ਨੇ ਗੁਰੂ ਸਾਹਿਬ ਨੂੰ ਕਿਹਾ ਆਨੰਦਪੁਰ ਸਾਹਿਬ ਤੋਂ ਨਿਕਲੋ ਨਾ ਤੁਹਾਡੇ ਪਰਿਵਾਰ ਨੂੰ ਨਾ ਤੁਹਾਡੇ ਫੌਜਾਂ ਨੂੰ ਅਸੀਂ ਕੁਝ ਕਹਿਣਾ ਹੈ ਤੇ ਉੱਥੋਂ ਜਦ ਨਿਕਲੇ ਜਦ ਉਹਨਾਂ ਨੇ ਹਮਲੇ ਮਾਰੇ ਜਦ ਇੱਕ ਵਾਰ ਵਿਛੋੜਾ ਹੋਇਆ ਦੋ ਸਾਡੇ ਸਾਹਿਬਜ਼ਾਦੇ ਤੇ ਨਾਲ ਪੰਜ ਪਿਆਰਿਆਂ ਵਿੱਚੋਂ ਚਮਕੌਰ ਦੀ ਗੜੀ ਜੇਸੀ ਵੀਰ ਹੋਏ ਦੋ ਸਾਡੇ ਸਾਹਿਬਜ਼ਾਦੇ ਫਤਿਹਗੜ ਸਾਹਿਬ 'ਚ ਮਾਤਾ ਜੀ ਫਤਿਹਗੜ ਸਾਹਿਬ 'ਚ ਗੁਰੂ ਸਾਹਿਬ ਜੰਗਾਂ ਲੜਦੇ ਹੋਏ ਮੁਕਸਰਾ ਹੋ ਕੇ ਇੱਥੇ ਜਦ ਆ ਕੇ ਉਹਨਾਂ ਨੇ ਜਿਵੇਂ ਤੁਹਾਨੂੰ ਦੱਸਿਆ ਸਾਡੇ ਹੋਰ ਇਤਿਹਾਸਕਾਰਾਂ ਨੇ ਉਹਨਾਂ ਨੇ ਆ ਕੇ ਉਹ ਇਹ ਆਪਣਾ ਜ਼ਫਰਨਾਮਾ ਜਿੱਤ ਦਾ ਨਾਮਾ ਹੁਣ ਭਲਾ ਜਿੱਤ ਕਿਸ ਦੀ ਜਿੱਥੇ ਤੁਹਾਡੀਆਂ ਫੌਜਾਂ ਖਦਮ ਕਰਤੀਆਂ ਤੁਹਾਡੇ ਦੋ ਸਾਹਿਬਜ਼ਾਦੇ ਚਾਰ ਸਾਹਿਬਜ਼ਾਦੇ ਮਾਰਤੇ ਮਹਾਦਾਜੀ ਮਾਰਤੇ ਖਿੰਦਾਤਾ ਹਰਾਤਾ ਉੱਥੇ ਜਿੱਤ ਕਿਸ ਗੱਲ ਦੀ ਜਿੱਤ ਉਸ ਗੱਲ ਦੀ ਜਿਹੜਾ ਧਰਮ ਲਈ ਗੁਰੂ ਸਾਹਿਬ ਨੇ ਲੜਿਆ ਸੀ ਜਿੱਥੇ ਆਰਬ ਜ਼ੇ ਆਪਣੇ ਕੁਰਾਨ ਸ਼ਰੀਫ ਤੇ ਜਾ ਕੇ ਸਹੌਤ ਚੱਕ ਕੇ ਤੋੜ ਕੇ ਧਰਮ ਨੂੰ ਤੰਗ ਕਰਕੇ ਉਹਨੇ ਜਾ ਕੇ ਹਮਲੇ ਕੀਤੇ ਉਹਨੇ ਬਰਖਲਾ ਗੁਰੂ ਕਦਿਆਂ ਆਪਣੇ ਮਿਸ਼ਨ ਤੋਂ ਹਿੱਲਿਆ ਨਹੀਂ ਇਸ ਕਰਕੇ ਜਿੱਤ ਗੁਰੂ ਸਾਹਿਬ ਦੀ ਸੀ ਆਪਣੇ ਧਰਮ ਅਕਦੀਨ ਪਰਪੂਰ ਉਹਨੇ ਆਪਣਾ ਪੂਰਾ ਵਚਨ ਕੀਤਾ ਔਰ ਉਸ ਬੌਲ ਮੁਜ਼ੇਬਦ Alam ਨੂੰ ਉਹਨਾਂ ਨੇ ਜ਼ਫਰਨਾਮਾ ਲਿਖਣ ਦੀ ਜ਼ੋਰਤ ਕੀਤੀ ਔਰ ਉਸ ਤੋਂ ਬਾਅਦ ਮਗਲ ਹਕੂਮਤਾਂ ਨੇ ਦੋਨੋਂ ਦੇਖਦੀਆਂ ਮਗਲ ਹਕੂਮਤਾਂ ਨੇ ਦੇਖਦੀਆਂ ਚਾਰ ਮੂਹੇ ਤੋਂ ਕੀਆ ਹੋਇਆ ਜੀਵਨ ਹਜ਼ਾਰਾਂ ਗੁਰੂ ਦੇ ਸਕੋ ਆ ਬਖੀਏ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਜੋ ਬਖੀ ਸੰਗਤ ਸਾਨਹਾਂ ਲੋਭ ਗੁਰਸਾਹ ਤੁਸੀਂ ਸੱਚੇ ਨਿਕਲੇ ਸਾਥ ਸੰਗਤ ਜੀ ਇਹ ਸਾਡੀ ਗੁਰਿਆਈ ਹੈ ਇਹ ਸਾਡੀ ਸੋਚ ਹੈ ਕਿ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਸ਼ਮਸ਼ੀਰ ਚੱਕਣ ਦਾ ਜ਼ਬਰਨਾਮੇ ਜੇ ਜਦ ਆਪਾ ਜੀ ਆਂਦਾ ਦੇ ਉਹਨਾਂ ਨੇ ਹੁਕਮ ਕੀਤਾ ਹੈ ਅੱਜ ਇਸ ਸਟੇਜ ਤੋਂ ਆਹ ਦੇਖੋ ਤੁਹਾਡੇ ਸਾਹਮਣੇ ਬਲੇਰ ਸਾਹਿਬ ਬੋਲ ਕੇ ਗਏ ਐ ਬੀਬੀ ਕੁਲਵੰਦਰ ਕੌਰ ਮੈਨੂੰ ਦਿਖੇ ਨਹੀਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਪੀੜਤ ਪਰਿਵਾਰ ਹੈ ਉਹ ਸਾਰੇ ਲੈ ਕੇ ਆਓ ਖਾਸ ਕਰਕੇ ਮਾਝੇ ਤੇ ਬੁੱਚੜਵਾਦੀ ਹੋਈ ਹੈ ਇਹ ਦੇਸ਼ ਦੀਆਂ ਕਰਤੂਤਾਂ ਅਸੀਂ ਦੇਖੀਆਂ ਐ ਅਸੀਂ ਦੇਖਿਆ ਕਿਵੇਂ ਜਦ ਸਾਨੂੰ ਕਿਹਾ ਕਿ ਤੁਹਾਨੂੰ ਇੱਕ ਹੋਰੇ ਆਜ਼ਾਦੀ ਦੀ ਕਿਰਨ ਮਿਲੂਗੀ ਸਾਨੂੰ ਇੱਥੇ ਆ ਕੇ ਧਰਮ ਦੇ ਲਾਣੇ ਪਏ ਸਾਨੂੰ ਇੱਥੇ ਆਪਣੇ ਪੰਜਾਬ ਪਾਣੀ ਬਚਾਣੇ ਪਏ ਪੰਜਾਬੀ ਬੋਲੀ ਵਾਸਤੇ ਸਾਨੂੰ ਉਹਨੇ ਮੋਰਚੇ ਲਾਣੇ ਪਏ ਤਾਂ ਜਾ ਕੇ ਆ ਪੰਜਾਬ ਦਾ ਸੁਪਾ ਸੁਬੀ ਸਾਨੂੰ ਹਾਸਲ ਹੋਈਆ ਕੋਈ ਸਾਨੂੰ ਆਜ਼ਾਦੀ ਨਹੀਂ ਮਿਲੀ ਮੁੜ ਕੇ ਸਾਡੇ ਆਹ ਦੇਖ ਲਓ ਪਾਕਿਸਤਾਨ ਸਰਕਾਰ ਦਾ ਕੀ ਹਾਲ ਕੀਤਾ 1984 'ਚ ਬੇਕਸੂਰ ਸਾਡੇ ਬੀਜੀਆਂ ਬੱਚੇ ਜਿੱਥੇ ਸਾਕ ਜਰਨੈਲ ਸਿੰਘ ਨੂੰ ਸ਼ਹੀਦ ਕੀਤਾ ਉਥੇ ਦਰਸ਼ਨ ਕਰਨ ਗਏ ਬੀਬੀਆਂ ਬੱਚੇ ਬਜ਼ੁਰਗ ਪੰਚਪਤਾਨਾਂ ਦੇ ਮਥਮਸਤ ਖੌਣ ਗਏ ਸੀਗੇ ਉਹਨਾਂ 'ਤੇ ਗੋਲੀਆਂ ਨਾਲ ਮਾਰ-ਮਾਰ ਕੇ ਭੰਨ ਕੇ ਸੱਟਾ ਕਈ ਉਥੇ ਜਿਹੜੇ ਉਪਾਸ਼ਕ ਸੀਗੇ ਆਵਾ ਦੇ ਹੱਥ ਪਿੱਛੇ ਬੰਨੇ ਹੋਏ ਗੋਲੀ ਸਿਰ 'ਤੇ ਮਾਰੀ ਹੋਈ ਹਜ਼ਾਰਾਂ ਦੀ ਤਦਾਦ ਚ ਗਲਦੀਆਂ ਲਾਸ਼ਾਂ ਔਰ ਟਰੱਕਾਂ ਤੇ ਚੱਕ ਕੇ ਇਸ ਦੇਸ਼ ਨੇ ਉਥੇ ਸਸਕਾਰ ਕੀਤੇ ਹਨ ਕਿੰਨੇ ਹਜ਼ਾਰ ਉਥੇ ਮਾਰੇ ਕੋਈ ਨੇ ਲੇਖਾ ਜੋਖਾ ਨਹੀਂ ਕੀਤਾ ਹੋਗਾ ਜੇ ਕੱਲਾ ਹਮਲਾ ਸੰਤ ਜਗੈਲ ਸਿੰਘ ਦੇ ਬਰਖਲਾ ਸੀ ਫੇਰ ਸਾਡੇ ਪ੍ਰਾਤਨ ਗ੍ਰੰਥ ਦੀ ਉਥੋਂ ਚੱਕ ਕੇ ਲੈ ਕੇ ਗਏ ਸਾਡੀਆਂ ਉਥੇ ਤੋਸ਼ੇਖਾਨਾ ਜੀ ਲੁੱਟਾ ਸਿੱਖਰਾਫੋਰ ਫਾਈਲ ਵੀ ਲੁੱਟ ਲਈ ਉਹ ਚੱਕ ਕੇ ਲੈ ਗਏ ਕਿ ਤੁਸੀਂ ਯਾਦ ਨਹੀਂ ਰੱਖ ਸਕਦੇ ਤੁਹਾਡੀ ਮੈਮੋਰੀ ਸਾਈਟ ਅਸੀਂ ਕਰਨੀ ਹੈਗੀ ਆ ਸਾਧ ਸੰਗਤ ਜੀ ਫੇਰ ਜਦ ਅੱਗੇ ਜਿਹੜੇ ਗੁਰੂ ਘਰ ਸੀ ਉਹਨਾਂ ਦੇ ਉੱਤੇ ਰੇਡਾਂ ਪਾਈਆਂ ਲੱਖ ਤੋਂ ਉੱਤੇ ਸਿੱਖ ਐਨਐਸਏ ਇੱਕ ਹਰੂਣਾ ਕਾਨੂੰਨ ਜਿਵੇਂ ਕਰਕੇ ਜੱਲ੍ਹਿਆਂਵਾਲਾ ਬਾਗ ਬੀਤਿਆ ਸੀਗਾ ਉਹਦੇ ਅਧੀਨ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਰਾਜਸਥਾਨ ਦੀਆਂ ਜੇਲਾਂ 'ਚ ਸੁੱਟਿਆ ਸਾਡੇ ਪਾਣੀ ਚੋਰੀ ਕਰਕੇ ਨਾਨ ਨਪੈਰੀਅਨ ਸਟੇਟਸ ਨੂੰ ਉਦੋਂ ਵੀ ਰਾਜਸਥਾਨ ਹਰਿਆਣਾ ਦਿੱਲੀ ਨੂੰ ਗਿਆ ਹੁਣ ਫੇਰ ਤਿਆਰੀਆਂ ਕਰ ਰਿਹਾ ਹੈ ਅਮੇਸ਼ਾ ਤੇ ਹੋਰ ਕਹਿੰਦੇ ਆ ਕਿ ਅਸੀਂ ਆ ਪੰਜਾਬ ਦੀਆਂ ਨਦੀਆਂ ਦਾ ਪਾਣੀ ਚੱਕ ਕੇ ਉੱਥੇ ਫੇਰ ਲੈ ਕੇ ਜਾਣਾ ਹੈ ਕਿਹੜਾ ਕਾਨੂੰਨ ਕਿਹੜੇ ਸਾਡੇ ਵਾਸਤੇ ਸਾਡੇ ਰਾਈਟਸ ਵਾਸਤੇ ਇਸ ਦੇਸ਼ ਨੇ ਕੰਮ ਕੀਤਾ 84 ਦੇ ਅਕਤੂਬਰ ਨਵੰਬਰ ਦੇ ਵਿੱਚ ਹੱਦ ਲਿਆਤੀ ਜਿੱਥੇ ਆਪਰੇਸ਼ਨ ਸੰਦੂਰ ਹੋਇਆ ਉੱਥੇ 22 ਹਿੰਦੂਆਂ ਦੀ ਮੌਤ ਤੇ ਜਹਾਜ਼ ਉੱਤੇ ਚੜਾ ਕੇ ਮਿਸਾਲ ਸੁੱਟਦੇ ਪਾਕਿਸਤਾਨ ਤੇ ਪੰਜਾਬ ਨੂੰ ਬੰਦਾਰੇ ਦੰਗ ਬਣਾਤਾ ਹੈਗਾ ਤੇ ਸਾਧ ਸੰਗਤ ਜੀ ਇੱਥੇ ਪਰਮਾਣੂ ਸ਼ਸਤਰ ਦਾ ਉਹ ਕਦੀ ਵੀ ਬੰਬ ਡੇਗਸਾ ਦਾ ਸੀਗਾ ਪਰਵਾਹ ਨਹੀਂ ਕੀਤੀ ਕਿਉਂਕਿ ਇੱਥੇ ਦਾ ਗੁਰੂ ਕੇ ਸਿੱਖ ਵਸਦੇ ਆ ਇਹ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਮੰਨਦਾ ਸਾਨੂੰ ਸਾਧ ਸੰਗਤ ਜੀ ਜਿੱਥੇ ਉਹੋ ਜਿਹੀ ਕਾਨੂੰਨੀ ਹਰਕਤ ਕਰਨੀ ਸੀ ਉਹ ਪੰਜ ਦਿਨ ਜਾਂ ਦਵੀਚੇ ਉਹਨੇ ਉਬਾਰਾ ਮਾਰ ਕੇ ਸਿੱਖਾਂ ਦੇ ਗळा 'ਚ ਤਾਰ ਪਿਆ ਭਾਜੀਆ ਸਾਹਿਬ ਤੁਹਾਨੂੰ ਦੱਸ ਕੇ ਗਏ ਆ ਉਦੋਂ ਆਰਮੀ ਨੇ ਵੀ 에ਅਰਫੋਰਸ BSF ITBP CRPF ਆਪਣੇ ਘਰਾਂ ਦੇ ਬਰਕਾਂ ਦੇ ਵਿੱਚ ਬੈਠ ਕੇ ਘੜੀਆਂ ਪਾ ਕੇ ਨਾਚ ਕਰ ਰਹੀਆਂ ਸੀ ਤੇ ਰਾਜੀਵ ਗਾਂਦੂ ਡਮਰੂ ਉੱਥੇ ਵਜਾਦਾ ਸੀਗਾ ਅਮਿਤਾਲ ਬਚਨ ਕਹਿੰਦਾ ਸੀ ਖੂਨ ਦਾ ਬਦਲਾ ਖੂਨ ਉਹਨਾਂ ਤੇ ਕੋਈ ਕੇਸ ਆਇਆ ਉਨਾ ਦੇ ਉੱਤੇ ਕੋਰਤਾਰੀ ਕੀਤੀ ਅੱਜ ਤੱਕ ਉਥੇ ਇਸ ਦੇਸ਼ ਨੇ ਇਨਸਾਫ ਨਹੀਂ ਦਿੱਤਾ ਹੈਗਾ ਸਾਨੂੰ ਸਾਧ ਸੰਗਤ ਜੀ ਜਿਹੜਾ ਇਸ ਦੌਰ ਪੰਜਾਬ ਦੇ ਵਿੱਚ ਛੱਡਿਆ ਜਿਹਦੇ ਵਿੱਚ ਸੈਂਟਰ ਨੇ ਰਵੇਰੇ ਨੂੰ ਕੱਢ ਕੇ ਕੇਪੀਐਸ ਦੇ ਲੋਰੇ ਬੁੱਚੜ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾ ਕੇ ਉਹ ਤੌਰ ਦੀ ਲਾਗੂ ਕਰਤੇ ਆਮ ਫੋਰਸ ਸਪੈਸ਼ਲ ਪ੍ਰੋਡਕਸ਼ਨ ਐਕਟ ਫੋਰ ਪੰਜਾਬ ਡਿਸਰਬਡ ਏਰੀਆ ਐਕਟ ਇੱਥੇ ਲਾਤਾ ਤਰਾ ਲਾਤਾ ਸਾਥ ਸੰਗਤ ਜੀ ਜੇ ਮੈਂ ਤੁਹਾਨੂੰ ਗੱਲ ਦੱਸਾਂ ਹਰਪਾਲ ਸਿੰਘ ਬਲੈਕ ਤੁਹਾਨੂੰ ਦੱਸ ਕੇ ਗਿਆ ਮੁੰਡਾ ਚੱਕਿਆ ਕਿਉਂ ਦਸਤਾਰ ਬੰਨੀ ਹੋਈ ਦਾਵਾ ਪ੍ਰਕਾਸ਼ ਹੈਗਾ ਉਹਨੂੰ ਜਾ ਕੇ ਥਾੜੇ ਲੈ ਕੇ ਟੌਰਚਰ ਕਰਤਾ